ਫਗਵਾੜਾ ਸ਼ਹਿਰ ਵਿੱਚ ਕਾਲਾ ਕੱਛਾ ਗਰੋਹ ਵਰਗਾ ਇੱਕ ਹੋਰ ਗਰੋਹ ਫਿਰ ਤੋਂ ਸਰਗਰਮ ਹੋ ਗਿਆ ਹੈ। ਦੱਸ ਦਈਏ ਕਿ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਖੋਥੜਾ ਰੋਡ ਵਿਖੇ, ਜਿੱਥੇ ਕਿ ਕਾਲਾ ਕੱਛਾ ਗਰੋਹ ਦੇ 6 ਮੈਂਬਰਾਂ ਨੂੰ ਸੀਸੀਟੀਵੀ ਕੈਮਰਾ ਵਿੱਚ ਸਾਫ਼-ਸਾਫ਼ ਦੇਖਿਆ ਗਿਆ ਹੈ, ਜਿਨ੍ਹਾਂ ਨੇ ਚੋਪੜਾ ਫਾਰਮ ਹਾਊਸ ਵਿੱਚੋਂ ਬੁਲਟ ਮੋਟਰਸਾਈਕਲ ਅਤੇ ਐਕਟਿਵਾ ਚੋਰੀ ਕੀਤੀ ਤੇ ਨਾਲ ਹੀ ਸੀਸੀਟੀਵੀ ਮੁਤਾਬਿਕ ਕਾਲਾ ਕੱਛਾ ਗਰੋਹ ਨੇ ਇਸ ਵਾਰਦਾਤ ਨੂੰ ਤਕਰੀਬਨ ਤੜਕਸਰ ਬੀਤੀ ਦਿਨੀ 4 ਵਜੇ ਦੇ ਕਰੀਬ ਅੰਜਾਮ ਦਿੱਤਾ। ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ ਤੇ ਉਹ ਮਾਮਲੇ ਦੀ ਪੂਰੀ ਤਰ੍ਹਾਂ ਜਾਂਚ ਕਰ ਰਹੇ ਹਨ।
ਸਰ, ਕੀ ਮਾਮਲਾ ਜਿਹੜਾ ਇੱਕ ਦੇਰ ਰਾਤ 6 ਵਿਅਕਤੀ ਅਣਪਛਾਤੇ ਘੁੰਮ ਰਹੇ, ਕੀ ਮਾਮਲਾ ਸਾਰਾ ਸਾਹਮਣੇ?
ਹਾਂਜੀ, ਇਹ ਪਰਸੋਂ ਰਾਤ ਦੀ ਗੱਲ ਹੈ। ਇੱਕ ਆਪਣੇ ਜਿਹੜੀ ਨਿਊ ਪਟੇਲ ਨਗਰ ਅਤੇ ਇੱਕ ਖੋਥੜਾ ਰੋਡ 'ਤੇ ਆ ਚੋਪੜਾ ਕਰੋਕਰੀ ਵਾਲੇ ਨੇ, ਅਤੇ ਜਿੱਥੇ ਪੰਜ ਛੇ ਨੇ ਜੋ ਪ੍ਰਵਾਸੀ ਲੱਗਦੇ ਨੇ, ਜੋ ਉੱਥੇ ਮਤਲਬ ਕਿ ਗੈਰ ਮਤਲਬ ਕਿ ਉਸ ਤਰੀਕੇ ਸਿਰ ਘੁੰਮ ਰਹੇ ਸੀ, ਗੈਰ ਕਾਨੂੰਨੀ ਤਰੀਕੇ ਸੇ, ਅਤੇ ਉਹਨਾਂ ਨੇ ਉੱਥੋਂ ਇੱਕ ਮੋਟਰਸਾਈਕਲ ਬੁਲਟ ਅਤੇ ਐਕਟੀਵਾ ਚੋਰੀ ਕੀਤੀ ਹੈ। ਅਤੇ ਬਾਕੀ ਅਸੀਂ ਰਾਤ ਵੀ ਕਈ ਰਾਊਂਡ ਅਪ ਕੀਤੇ, ਤਕਰੀਬਨ 20 ਬੰਦੇ ਰਾਊਂਡ ਅਪ ਕੀਤੇ ਨੇ ਜੋ ਅਲੱਗ ਅਲੱਗ ਥਾਵਾਂ ਦੇ ਰਹਿਣ ਵਾਲੇ ਨੇ। ਉਹਨਾਂ ਨੂੰ ਰਾਊਂਡ ਅਪ ਕਰਕੇ ਫਿਲਹਾਲ ਦੀ ਘੜੀ ਉਹਨਾਂ 'ਤੇ 109 ਦਾ ਕਲੰਦਰਾ ਦਿੱਤਾ ਗਿਆ ਅਤੇ ਬਾਕੀ ਜੋ ਪੁੱਛਗਿੱਛ 'ਚ ਆਉਂਦਾ ਹੈ ਜਿਉਂ ਦੀ ਤਿਉਂ ਅਗਲੀ ਕਾਰਵਾਈ ਲਿਆਂਦੀ ਜਾਊਗੀ। ਅਤੇ ਇਹ ਸਾਡਾ ਆਪਰੇਸ਼ਨ ਚੱਲ ਰਿਹਾ, ਕੱਲ੍ਹ ਤੋਂ ਸ਼ੁਰੂ ਹੋਇਆ ਅਤੇ ਰੈਗੂਲਰ ਚੱਲੂਗਾ ਜਦ ਤੱਕ ਇਹ ਇਹ ਜੋ ਵਿਅਕਤੀ ਨੇ ਗ੍ਰਿਫਤਾਰ ਨਹੀਂ ਹੋ ਜਾਂਦਾ।
ਇਹ ਜਿਹੜੇ ਸਾਹਮਣੇ ਵੀਡੀਓ ਆਈ ਹੈ, ਕੀ ਕਾਲੇ ਕੱਛੇ ਪਾਏ ਵਗੈਰਾ ਇਹਨਾਂ ਨੇ ਪਾਏ ਹੋਏ ਆ? ਖੂਨ ਦਾ ਰੌਲਾ ਪਿਆ ਆ।
ਇਹ ਜੀ ਹੈ ਪਾਏ ਕੱਛੇ, ਕੱਛੇ ਵੀ ਪਾਏ ਹੋਏ ਸੀ ਉਹਨਾਂ ਨੇ, ਅਤੇ ਜਦੋਂ ਉਹਨਾਂ ਨੇ ਬੁਲਟ ਬਾਲਟ ਚੋਰੀ ਕੀਤਾ, ਉਹਨਾਂ ਨੇ ਆਪਣੇ ਕੱਪੜੇ ਚੇਂਜ ਕਰਕੇ ਫਿਰ ਉੱਥੋਂ ਗਏ ਨੇ।
ਇਹ ਸਾਹਮਣੇ ਆ ਜਿਹੜੇ ਤੁਸੀਂ ਰਾਉਂਡ ਅਪ ਕੀਤੇ, ਉਹਨਾਂ ਦੇ ਵਿੱਚ ਇਹ ਵੀ ਲੋਕ ਹੈਗੇ ਆ?
ਅਸੀਂ ਰਾਊਂਡ ਅਪ ਕੀਤੇ ਨੇ, ਫਿਲਹਾਲ ਹਜੇ ਉਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ।
ਹੂੰ ਹੂੰ
ਜਦੋਂ ਪੁੱਛਗਿੱਛ ਜੋ ਵੀ ਗੱਲ ਸਾਹਮਣੇ ਆਊਗੀ, ਉਹ ਫਿਰ ਅਮਲ 'ਚ ਲਿਆਂਦੀ ਜਾਊ ਕਾਰਵਾਈ।
SHO ਸਾਹਿਬ, ਜਿਹੜੀ ਆਪਣੀ PCR ਆਪਣੇ ਕਿੰਨੇ ਬੀਟ ਚੱਲਦੇ ਮੋਟਰਸਾਈਕਲਾਂ ਦੇ?
6 ਬੀਟ ਚੱਲਦੇ ਨੇ ਜੀ ਰਾਤ।
ਤੇ ਇਸ ਏਰੀਏ 'ਚ PCR ਘੁੰਮਦੀ ਆ ਰੈਗੂਲਰ?
ਬਿਲਕੁਲ ਜੀ, 6 ਬੀਟ ਚੱਲਦੇ ਨੇ।
ਹੂੰ ਹੂੰ
ਮਗਰ ਫਗਵਾੜੇ ਦਾ ਹਰ ਇੱਕ ਕੋਨਾ ਉਹਨਾਂ ਨੂੰ ਦਿੱਤਾ ਹੋਇਆ, ਬੀਟ ਦਿੱਤਾ ਹੋਇਆ, ਵੋਕੀ ਟੋਕੀ ਸੈੱਟ ਦਿੱਤੇ ਹੁੰਦੇ ਨੇ, ਹਰ ਇੱਕ ਨਾਲ ਦੂਜੇ ਨਾਲ ਟੱਚ 'ਚ ਰਹਿੰਦੇ ਨੇ। ਅਤੇ ਹੁਣ ਵੀ ਅਸੀਂ ਰਾਤ ਤੋਂ ਇਹੀ ਆਪਰੇਸ਼ਨ ਚਲਾਇਆ ਪਿਆ, ਜੋ 12 ਤੋਂ ਅਸੀਂ ਸਵੇਰ ਤੱਕ ਕਰ ਰਹੇ ਹਾਂ, ਅਤੇ ਜਲਦੀ ਇਹਨਾਂ ਨੂੰ ਕਾਬੂ ਕਰ ਲਾਂਗੇ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ 'ਚ? ਕਾਫੀ ਇਹ ਦਹਿਸ਼ਤ ਹੈਗੀ ਆ ਵੀ ਕਾਲੇ ਕੱਛਿਆਂ ਵਾਲੇ ਸ਼ਹਿਰ ਦੇ ਵਿੱਚ ਆ ਗਏ ਆ ਔਰ ਕਾਫੀ ਗਰੁੱਪ ਬਣਾ ਕੇ ਤੁਰਦੇ ਪਏ ਆ।
ਨਹੀਂ, ਮੈਂ ਮੈਸੇਜ ਇਹੀ ਦੇਣਾ ਚਾਹੂੰਗਾ, ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ, ਪੁਲਿਸ ਜਲਦੀ ਜਲਦੀ ਇਹਨਾਂ ਨੂੰ ਫੜ ਲਊਗੀ ਅਤੇ ਅਸੀਂ ਪੂਰੇ ਮੁਸਤੈਦ ਹਾਂ। ਘੱਟੋ ਘੱਟ ਰਾਤ ਵੀ ਅਸੀਂ 40 ਦੀ ਟੀਮ ਸੀ ਜੋ ਸ਼ਹਿਰ 'ਚ ਪੂਰੀ ਤਰ੍ਹਾਂ ਮੁਸਤੈਦੀ ਨਾਲ ਚੈਕਿੰਗ ਕਰ ਰਹੀ ਸੀ, ਅਤੇ ਜਲਦੀ ਤੋਂ ਜਲਦੀ ਇਹਨਾਂ ਨੂੰ ਕਾਬੂ ਕਰ ਲੂਗਾ, ਕੋਈ ਇੱਦਾਂ ਘਬਰਾਉਣ ਵਾਲੀ ਕੋਈ ਗੱਲ ਨਹੀਂ।
ਤੇ ਜਿਹੜੀ ਸ਼ਿਕਾਇਤ ਦਿੱਤੀ, ਉਹ ਕਿਹਦੇ ਵੱਲੋਂ ਦਿੱਤੀ ਗਈ ਸ਼ਿਕਾਇਤ ਜੀ?
ਉਹ ਚੋਪੜਾ ਕਰੋਕਰੀ ਵਾਲੇ ਨੇ ਅਤੇ ਉਹਨਾਂ ਵੱਲੋਂ ਸ਼ਿਕਾਇਤ ਆਈ ਹੈ ਅਤੇ ਅੱਜ ਉਹਨਾਂ ਦੀ FIR ਦਰਜ ਕਰਕੇ ਕੰਮ ਕਾਰਵਾਈ ਕੀਤੀ ਜਾਊਗੀ।
ਤੇ ਜਿਹੜੇ ਬੰਦੇ ਘੁੰਮ ਰਹੇ, ਕਦੋਂ ਤੱਕ ਫੜਨ ਦੀ ਆਸ ਆ?
ਇਹ ਜਲਦੀ ਜਲਦੀ ਫੜ ਲਾਂਗੇ, ਕਿਉਂਕਿ ਅਸੀਂ ਰੈਗੂਲਰ ਆਪਰੇਸ਼ਨ ਕਰ ਰਹੇ ਹਾਂ, ਜਲਦੀ ਜਲਦੀ ਅਸੀਂ ਇਹਨਾਂ ਨੂੰ।
ਇਹਨਾਂ ਨੇ ਪਟੇਲ ਨਗਰ ਵਿੱਚ ਵੀ ਕੋਈ ਚੋਰੀ ਕੀਤੀ ਸੀ, ਉੱਥੇ ਵੀ ਕੋਈ ਮਾਮਲਾ
ਪਟੇਲ ਨਗਰ ਵਿੱਚ ਉੱਦਾਂ ਲੰਘੇ ਸੀ ਇਹ, ਲੋਕਾਂ ਦੇ ਝਾਂਕੀਆਂ ਝੁੰਕੀਆਂ ਮਾਰੀਆਂ ਸੀ, ਪਰ ਚੋਰੀ ਕੋਈ ਨਹੀਂ ਹੋਈ।
ਹੂੰ ਉੱਥੇ ਕੋਈ ਹੋਰ ਇੱਕ ਮਾਮਲਾ ਆਇਆ, ਕਹਿੰਦੇ ਕੋਈ ਬੰਦੀ ਬਣਾਇਆ ਕਿਸੇ ਨੂੰ, ਇੱਦਾਂ ਦਾ ਕੋਈ ਸਾਹਮਣੇ ਆਇਆ ਕੁਛ?
ਨਹੀਂ, ਉਹ ਗੇਟ ਗੂਟ ਟੱਪੇ ਸੀ, ਜਦੋਂ ਉੱਠੇ ਤਾਂ ਉਹ ਭੱਜ ਗਏ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਵਿਵੇਕ ਚੋਪੜਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਸਾਰਾ ਜਿਹੜਾ ਅੱਜ ਆਪਣਾ?
ਕੱਲ੍ਹ ਅੱਜ ਸਵੇਰੇ 3:30 ਵਜੇ ਤਕਰੀਬਨ ਨਾ ਮੇਰੇ ਕਿਸੇ ਨੇ ਫਾਰਮ ਹਾਊਸ ਦਾ ਦਰਵਾਜ਼ਾ ਤੋੜਿਆ। ਦਰਵਾਜ਼ਾ ਤੋੜ ਕੇ 6 ਬੰਦੇ ਸੀ, ਮੇਰੇ ਕੋਲ ਪੂਰੀ ਰਿਕਾਰਡਿੰਗ ਆ। 6 ਤੋਂ 6 ਬੰਦੇ ਕਾਲੇ ਕੱਛੇ ਪਾਏ ਹੋਏ ਸੀਗੇ, ਹੱਥਾਂ 'ਚ ਹਥਿਆਰ ਸੀਗੇ, ਅੰਦਰ ਵੜੇ ਆ ਦਰਵਾਜ਼ਾ ਤੋੜ ਕੇ ਅਤੇ ਮੇਰਾ ਇੱਕ ਮੋਟਰਸਾਈਕਲ ਜਿਹੜਾ ਰੋਇਲ ਐਨਫੀਲਡ ਦਾ ਅਤੇ ਇੱਕ ਐਕਟਿਵਾ ਬਰਾਊਨ ਕਲਰ ਦੀ, ਉਹ ਦੋਨੇ ਚੱਕ ਕੇ ਲੈ ਗਏ ਨੇ।
ਅਤੇ ਕਿਹੜਾ ਮਾਡਲ ਆ ਜੀ ਮੋਟਰਸਾਈਕਲ ਦਾ ਅਤੇ
ਮਾਡਲ ਮੇਰਾ ਹੈਗਾ ਜੀ 2009 ਮਾਡਲ ਆ ਮੋਟਰਸਾਈਕਲ ਦਾ, 19 ਸੋਰੀ 2019 ਮੋਟਰਸਾਈਕਲ ਆ ਜੀ। ਅਤੇ ਐਕਟਿਵਾ ਹੈਗੀ ਆ ਮੇਰੀ 2018 ਮਾਡਲ ਐਕਟਿਵਾ ਹੈਗੀ ਮੇਰੀ।
ਅਤੇ CCTV ਕੈਮਰੇ 'ਚ ਆਏ ਬੰਦੇ?
ਹਾਂਜੀ, CCTV ਕੈਮਰੇ 'ਚ ਆਏ ਨੇ।
ਕਿੰਨੇ ਵਿਅਕਤੀ ਆਏ ਜੀ? ਕਿੰਨੇ ਲੋਕ ਵੀ?
6 ਬੰਦੇ ਸੀ ਜੀ ਅਤੇ CCTV ਦੀ ਰਿਕਾਰਡਿੰਗ ਪੂਰੀ ਹੈਗੀ ਆ, ਕਿਸ ਤਰ੍ਹਾਂ ਆਪਾਂ ਦਰਵਾਜ਼ਾ ਤੋੜਿਆ ਉਹਨਾਂ ਨੇ ਔਰ ਕਿਸ ਤਰ੍ਹਾਂ ਮੇਰਾ ਮੋਟਰਸਾਈਕਲ ਚੱਕ ਕੇ ਲੈ ਗਏ। ਮੈਂ ਪੁਲਿਸ ਨੂੰ ਸਾਰੀ ਰਿਕਾਰਡਿੰਗ ਦੇ ਦਿੱਤੀ ਆ ਕਲਿੱਪਸ ਦੇ ਰੂਪ ਦੇ ਵਿੱਚ।
ਅਤੇ ਪੁਲਿਸ ਆ ਗਈ ਸੀ ਮੌਕੇ 'ਤੇ?
ਪੁਲਿਸ ਮੌਕੇ 'ਤੇ ਆ ਗਈ ਆ ਅਤੇ ਇਹਨਾਂ ਨੇ ਮੇਰੀ ਦਰਜ ਕਰ ਲਈ ਰਿਪੋਰਟ ਜੀ, ਅਤੇ ਕੱਲ੍ਹ ਸਵੇਰ ਵਾਸਤੇ ਇਹਨਾਂ ਨੇ FIR ਵਾਸਤੇ ਮੈਂ ਕਿਹਾ, ਕੱਲ੍ਹ ਸਵੇਰੇ FIR ਦਰਜ ਕੀਤੀ ਜਾਊਗੀ।
ਅਤੇ CCTV ਕੈਮਰੇ 'ਚ ਆਏ ਬੰਦੇ?
ਹਾਂਜੀ, CCTV ਕੈਮਰੇ 'ਚ ਪੂਰੇ ਬੰਦੇ ਆਏ ਨੇ, ਪੂਰੀ ਉਹਨਾਂ ਦੀ ਹਰਕਤਾਂ ਆਈਆਂ, ਉਹਨੇ ਕਿੱਦਾਂ ਦਰਵਾਜ਼ਾ ਤੋੜਿਆ, ਕਿੱਦਾਂ ਮੋਟਰਸਾਈਕਲ ਚੱਕਿਆ। ਉਹ 6 ਦੇ 6 ਬੰਦੇ ਉਹਦੇ ਵਿੱਚ CCTV 'ਚ ਹੈਗੇ ਨੇ।
ਕਿਸ ਰੋਡ ਦੇ ਉੱਪਰ?
ਇਹ ਖੋਤਰਾ ਰੋਡ ਦੇ ਉੱਪਰ ਆ ਜੀ।
ਮੇਰੀ ਇੱਥੇ ਗੋਦਾਮ ਹੈਗਾ ਜੀ ਚੋਪੜਾ ਏਜੰਸੀ ਨਾਮ 'ਤੇ।
ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਮੇਰੀ ਪ੍ਰਸ਼ਾਸਨ ਇਹੀ ਮੰਗ ਆ, ਹਰ ਪਾਸੇ ਸਿਕਿਉਰਿਟੀ ਵਧਾਈ ਜਾਵੇ ਔਰ ਜਿਨ੍ਹਾਂ ਨੇ ਚੋਰੀ ਕੀਤੀ ਹੈ ਉਹ ਜਲਦੀ ਜਲਦੀ ਪਕੜੇ ਜਾਣ ਉਹਨਾਂ ਨੂੰ।
ਸਰ, ਕੋਈ ਇੱਥੇ ਚੌਂਕੀਦਾਰ ਵਗੈਰਾ ਰੱਖਿਆ ਤੁਸੀਂ?
ਨਹੀਂ, ਇੱਥੇ ਕੋਈ ਚੌਂਕੀਦਾਰ ਨਹੀਂ ਹੈਗਾ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਵਿਕਾਸ ਚੋਪੜਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ ਤੁਸੀਂ ਗੋਡਾਊਨ ਦੇ ਬਾਹਰ ਖੜ੍ਹੇ ਆਪਣੇ?
ਅੱਜ ਕੱਲ੍ਹ ਰਾਤ ਸਵੇਰੇ 3:30 ਵਜੇ 6 ਅਣਪਛਾਤੇ ਚੋਰ, ਕਾਲਾ ਕੱਛਾ ਗਰੁੱਪ ਜਿਹਨੂੰ ਅਸੀਂ ਕਹਿ ਸਕਦੇ ਹਾਂ, ਉਹ ਫਗਵਾੜੇ ਐਕਟਿਵ ਹੋ ਚੁੱਕਾ ਜੀ। ਸਾਡੇ ਗੋਦਾਮ ਦੇ ਬਾਹਰ ਆਏ, ਸਾਡੇ ਫਾਰਮ ਹਾਊਸ ਦਾ ਦਰਵਾਜ਼ਾ ਤੋੜਿਆ, ਇੱਕ ਮੋਟਰਸਾਈਕਲ, ਇੱਕ ਐਕਟਿਵਾ, ਦੋ ਚੀਜ਼ਾਂ ਚੱਕ ਕੇ ਲੈ ਗਏ। ਕਰੀਬਨ 2 ਲੱਖ ਰੁਪਏ ਦਾ ਨੁਕਸਾਨ ਆ ਜੀ। ਪ੍ਰਸ਼ਾਸਨ ਅੱਗੇ ਇਹੀ ਮੰਗ ਕਰਾਂਗੇ ਜੀ, ਸਾਡਾ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਤੇ ਚੋਰਾਂ ਨੂੰ ਫਟਾਫਟ ਫੜਿਆ ਜਾਵੇ ਜਿੰਨੀ ਜਲਦੀ ਹੋ ਸਕੇ।
ਅਤੇ ਸਰ, ਹੋਰ ਵੀ ਕੋਈ ਨੁਕਸਾਨ ਹੋਇਆ ਤੁਹਾਡਾ?
ਦੇਖੋ, ਹਜੇ ਤਾਂ ਨਹੀਂ ਦੇਖਣ ਚ ਆ ਰਿਹਾ ਜੀ, ਬਾਕੀ ਕੱਲ੍ਹ ਦੇਖਦੇ ਹਾਂ ਸਵੇਰੇ ਇੱਕ ਵਾਰੀ ਗੋਦਾਮ ਗੁਦਾਮ ਦੇਖ ਕੇ ਖੋਲ੍ਹ ਕੇ ਸਾਰਾ ਕੁਝ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਕੰਪਲੇਂਟ ਕਰਤੀ ਹੈ, ਸਾਹਿਬ ਆਏ ਸੀ, ਐਚਓ ਸਾਹਿਬ ਆਏ ਸੀ, ਦੇਖ ਕੇ ਗਏ ਆ ਮਾਮਲਾ ਸਾਰਾ, ਤੇ ਕੱਲ੍ਹ ਸਵੇਰੇ ਸਾਨੂੰ ਉਹਨਾਂ ਨੇ ਕਿਹਾ ਜੀ FIR ਦਰਜ ਕਰਾਂਗੇ ਤੇ ਅਗਲੀ ਕਾਰਵਾਈ ਸ਼ੁਰੂ ਕਰਾਂਗੇ ਸਰ।